ਆਪਣੇ ਚੈਨਲ salai kadai with dhaliwal ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਹੋਏ ਹਾਂ ਜੀ live, ਤੁਹਾਨੂੰ ਸਿਖਾਵਾਂਗੇ ਜੀ ਹੈਂਡ ਵਰਕ। ਤੇ ਜਲਦੀ ਜਲਦੀ ਲਾਈਵ ਦੇ ਵਿੱਚ ਐਡ ਹੋਵੋ ਜੀ। ਤੁਹਾਨੂੰ ਦੱਸਾਂਗੇ ਵੀ ਹੈਂਡ ਵਰਕ ਹੈ ਜਿਹੜਾ ਉਹ ਕਿਸ ਟਾਈਪ ਦੇ ਨਾਲ ਕੀਤਾ ਜਾਂਦਾ ਹੈਗਾ। ਠੀਕ ਹੈ ਜੀ, ਜਿਵੇਂ ਆਪਾਂ ਇਹ ਹੈਂਡ ਵਰਕ ਹੈ ਸੂਈ ਦੇ ਨਾਲ ਕਰ ਰਹੇ ਹਾਂ। ਜਲਦੀ ਜਲਦੀ ਲਾਈਵ ਹੋ ਜਾਓ ਜੀ ਤੇ ਮੈਨੂੰ ਦੱਸੋ ਆਡੀਓ ਵੀਡੀਓ ਤੁਹਾਨੂੰ ਕਲੀਅਰ ਆ ਰਹੀ ਹੈ ਜੀ। ਤੇ ਹੋ ਸਕਦਾ ਥੋੜ੍ਹੀ ਜਿਹੀ ਵੀਡੀਓ ਦੇ ਵਿੱਚ ਤੁਹਾਨੂੰ ਦਿੱਕਤ ਆ ਰਹੀ ਹੋਵੇ ਕਲੀਅਰ, ਵੈਸੇ ਤਾਂ ਕਲੀਅਰ ਆਊਗੀ ਜੀ, ਆਪਾਂ ਧੁੱਪੇ ਬੈਠੇ ਸੀਗੇ। ਤੇ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਹੈਂਡ ਵਰਕ ਵੀ ਤੁਸੀਂ ਕਿਸ ਟਾਈਪ ਦੇ ਨਾਲ ਜਿਹੜਾ ਆਪਣਾ ਸੂਟ ਤੇ ਹੈਂਡ ਵਰਕ ਹੈ ਉਹ ਕਰ ਸਕਦੇ ਹੋ। ਠੀਕ ਹੈ ਜੀ, ਕਲੀਅਰ ਦਿਖ ਰਿਹਾ ਜੀ ਸਾਰਿਆਂ ਨੂੰ? ਲਾਈਵ ਨੂੰ ਲਾਈਕ ਕਰ ਦਿਓ ਜੀ, ਜੋ ਵੀ ਲਾਈਵ ਦੇ ਵਿੱਚ ਐਡ ਹੋ ਰਹੇ ਨੇਗੇ। ਠੀਕ ਹੈ ਜੀ, ਇਸ ਟਾਈਪ ਦੇ ਨਾਲ ਆਪਾਂ ਇੱਥੋਂ ਸੂਈ ਲੈ ਕੇ ਆਵਾਂਗੇ ਤੇ ਇਸ ਦੇ ਨਾਲ ਤੁਸੀਂ ਧਾਗਾ ਪਾਉਣਾ। ਪਹਿਲਾਂ ਆਪਾਂ ਸਿੰਪਲ ਲਾਈਨਿੰਗ ਲਗਾਈ ਹੋਈ ਹੈ ਜੀ, ਇਹਦਾ ਵਰਕ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਫੁੱਲ ਹੈਵੀ ਹੈਂਡ ਵਰਕ ਦੇ ਸੂਟ ਆਪਾਂ ਰੈਡੀ ਕੀਤੇ ਨੇ ਮੈਰਿਜ ਲਈ, ਉਹਦੇ ਬਲੌਗਸ ਵੀ ਆਪਾਂ ਸ਼ੇਅਰ ਕਰਾਂਗੇ। ਠੀਕ ਹੈ ਜੀ, ਜਲਦੀ ਜਲਦੀ ਲਾਈਵ ਦੇ ਵਿੱਚ ਐਡ ਹੋਵੋ। ਠੀਕ ਹੈ ਜੀ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਟਾਈਪ ਦੇ ਨਾਲ ਤੁਸੀਂ ਜਿਹੜਾ ਆਪਣਾ ਇਹ ਸਟਾਰਟਅਪ ਹੈ ਉਹ ਕਰ ਸਕਦੇ ਹੋ। ਸੁਖਪ੍ਰੀਤ ਕੌਰ ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਕਿਵੇਂ ਹੋ, ਕੀ ਹਾਲ ਚਾਲ ਨੇ ਜੀ? ਜਲਦੀ ਜਲਦੀ ਲਾਈਵ ਦੇ ਵਿੱਚ ਐਡ ਹੋਵੋ ਜੀ। ਜਿੰਨਾ ਜਿੰਨਾ ਭੈਣਾਂ ਨੇ ਵਰਕ ਸਿੱਖਣਾ ਹੈਗਾ, ਠੀਕ ਹੈ ਜੀ, ਕਮੈਂਟ ਬਾਕਸ ਦੇ ਵਿੱਚ ਮੈਨੂੰ ਯੈਸ ਟਾਈਪ ਕਰਦੇ ਜਾਓ ਜੀ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ। ਆਕਾਸ਼ਦੀਪ ਸਿੰਘ, ਯੈਸ। ਦੇਖੋ ਜੀ, ਇਸ ਟਾਈਪ ਦੇ ਨਾਲ ਆਪਾਂ ਨੇ ਇਹ ਲਾਈਨਿੰਗ ਕੀਤੀ ਹੋਈ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫੈਬਰਿਕ ਦੱਸ ਦਿੰਦੀ ਹਾਂ। ਫੈਬਰਿਕ ਮੇਰੇ ਕੋਲ ਹੈ ਜੀ ਰॉ ਸਿਲਕ, ਤੇ ਇਸ ਟਾਈਪ ਦੇ ਨਾਲ ਆਪਾਂ ਨੇ ਸੂਈ ਹੈ ਜਿਹੜੀ, ਹੈਂਡ ਵਰਕ ਹੈ ਜਿਹੜਾ, ਉਹ ਮੈਂ ਪਾਈਪਾਂ ਲੈਤੀਆਂ ਹੋਈਆਂ ਨੇ। ਤੇ ਜਿਵੇਂ ਇਹ ਲਾਈਨ ਲੱਗੀ ਹੋਈ ਹੈ, ਠੀਕ ਹੈ ਜੀ, ਤੁਸੀਂ ਜਿਹੜਾ ਇਹ ਪਾਈਪ ਹੈ, ਇਹਦੇ ਆਪਾਂ ਸੂਈ ਹੈ ਜਿਹੜੀ, ਜਿੰਨੀ ਕੁ ਆਪਣੀ ਪਾਈਪ ਦੀ ਲੈਂਥ ਹੈ, ਉਸ ਅਕੋਰਡਿੰਗ ਆਪਾਂ ਅੱਗੇ ਨੂੰ ਕੱਢਣੀ ਹੈ। ਫਿਰ ਇਸ ਟਾਈਪ ਦੇ ਨਾਲ ਤੁਸੀਂ ਪਾਈਪ ਸੂਈ ਦੇ ਵਿੱਚ ਪਾ ਕੇ ਨੀਚੇ ਵੱਲ ਨੂੰ ਪੁਸ਼ ਕਰ ਦੇਣੀ ਹੈ। ਸਿਮਰਨ ਜੀ, ਓਕੇ ਜੀ। ਕਿੱਥੋਂ ਦੀਦੀ ਤੁਸੀਂ? ਮੇਰੀ ਆਡੀਓ ਵੀਡੀਓ ਕਲੀਅਰ ਆ ਰਹੀ ਹੈ ਜੀ, ਜਾਂ ਫਿਰ ਨਹੀਂ ਫਿਰ ਆਪਾਂ ਕੈਮਰੇ ਦਾ ਜਿਹੜਾ ਫੇਸ ਆ ਉਹ ਚੇਂਜ ਕਰ ਦਾਂਗੇ, ਸੌਰੀ ਸਾਈਡ ਚੇਂਜ ਕਰ ਦੇਵਾਂਗੇ ਜੀ। ਜੇ ਤੁਹਾਨੂੰ ਕਲੀਅਰ ਨਹੀਂ ਦਿਖ ਰਿਹਾ ਤਾਂ ਮੈਨੂੰ ਦੱਸ ਦਿਓ। ਸਭ ਤੋਂ ਸੌਖਾ ਕੰਮ ਹੈ ਜੀ ਹੈਂਡ ਵਰਕ ਕਰਨਾ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਦੇ ਜਾਓ ਜੀ। ਭਗਤਾ ਭਾਈ ਕਾ, ਓਕੇ ਜੀ। ਦੇਖੋ ਜੀ, ਇਸ ਟਾਈਪ ਦੇ ਨਾਲ ਜਿਹੜਾ ਇਹ ਵਰਕ ਹੈ ਉਹ ਕੀਤਾ ਜਾਂਦਾ ਹੈ। ਇੰਨੀ ਅੱਗੇ ਤੁਸੀਂ ਸੂਈ ਹੈ ਜਿਹੜੀ ਆਪਣੇ ਵਰਕ ਤੋਂ ਉਹ ਇੰਨੀ ਅੱਗੇ ਲੈ ਕੇ ਆਉਣੀ ਹੈ। ਆਹ ਦੇਖੋ, ਇਹ ਆਟੋਮੈਟਿਕ ਕੱਸਿਆ ਜਾਂਦਾ ਹੈਗਾ ਫਿਰ ਪਿਛਲੇ ਵਾਲਾ। ਲਾਈਵ ਨੂੰ ਲਾਈਕ ਕਰ ਦਿਓ ਜੀ। ਦਿਖ ਨਹੀਂ ਰਹੀ ਮੈਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਐਡ ਹੋਏ ਹੋ ਵੀਰੇ ਤੁਸੀਂ? ਸਤਿ ਸ਼੍ਰੀ ਅਕਾਲ ਜੀ ਜਸ਼ਨ ਸਾਲੀਆ। ਤੇ ਅੱਜ ਦਾ ਆਪਣਾ ਹੈਂਡ ਵਰਕ ਹੈਗਾ ਜਿਹੜਾ ਤੁਸੀਂ ਘਰੇ ਬੈਠੇ ਸਿੱਖ ਸਕਦੇ ਹੋਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਸੌਖਾ ਕੰਮ ਹੈ ਜੀ ਆਪਣਾ ਹੈਂਡ ਵਰਕ ਦਾ। ਗੁਰੂ ਤੁਸੀਂ ਆਰੀ ਨਾਲ ਵੀ ਇਹ ਕਰ ਸਕਦੇ ਹੋ, ਬਟ ਮੈਂ ਜ਼ਿਆਦਾ ਨੀਡਲ ਦੇ ਨਾਲ ਪ੍ਰੈਫਰ ਕਰਦੀ ਹਾਂ, ਕਿਉਂਕਿ ਜਿਹੜੀ ਆਪਾਂ ਜਦੋਂ ਸੂਈ ਦੇ ਨਾਲ ਵਰਕ ਕਰਦੇ ਹਾਂ ਨਾ, ਤਾਂ ਸੂਈ ਵਾਲਾ ਵਰਕ ਆਪਣਾ ਖਰਾਬ ਨਹੀਂ ਹੁੰਦਾ ਹੈਗਾ ਜੀ। ਥੋੜ੍ਹਾ ਜਿਹਾ ਹਜੇ ਆਪਣਾ ਨੀਡਲ ਵਾਲਾ ਵਰਕ ਉਹ ਹੋ ਜਾਂਦਾ। ਭੈਣੇ ਮੈਂ ਸਿਮਰਨਜੀਤ ਕੌਰ, ਪਿੰਡ ਸਲੀਨਾ, ਜ਼ਿਲ੍ਹਾ ਮੋਗਾ ਤੋਂ। ਓਕੇ ਦੀਦੀ ਜੀ, ਲਾਈਵ ਨੂੰ ਲਾਈਕ ਕਰ ਦਿਓ ਜੀ ਜੋ ਵੀ ਲਾਈਵ ਦੇ ਵਿੱਚ ਐਡ ਹੋ ਰਹੇ ਨੇ।
ਸਤਿ ਸ਼੍ਰੀ
ਤੇ ਆਪਾਂ ਨੂੰ ਆ ਰਿਹਾ ਜੀ ਵਿਆਹ, ਵਿਆਹ ਦਾ ਆਪਾਂ ਤੁਹਾਡੇ ਸਾਰਿਆਂ ਦੇ ਨਾਲ ਬਲੌਗ ਸ਼ੇਅਰ ਕਰਾਂਗੇ। ਠੀਕ ਹੈ ਜੀ, ਬਲੌਗ ਨੂੰ ਵੀ ਜ਼ਰੂਰ ਦੇਖਿਆ ਕਰੋ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਥੋੜ੍ਹੇ ਬਹੁਤ ਸੂਟ ਨੇ ਜੋ ਆਪਾਂ ਖੁਦ ਦੇ ਵਰਕ ਕੀਤੇ ਹੁੰਦੇ ਨੇ, ਉਹ ਜ਼ਰੂਰ ਦਿਖਾਉਂਦੇ ਹੁੰਦੇ ਆ। ਠੀਕ ਹੈ ਜੀ। ਜਿਵੇਂ ਹੁਣ ਆਪਾਂ ਨੇ ਇਹ ਲਾਈਨ ਲਗਾਈ ਹੈ ਤਾਂ ਜੀ ਸਿੰਪਲ, ਠੀਕ ਹੈ ਜੀ। ਜੇ ਤੁਸੀਂ ਇਹਨੂੰ ਜ਼ਿਆਦਾ ਯੂਨੀਕ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰਨਾ ਹੈਗਾ ਜੀ, ਆਪਣਾ ਜਿਹੜਾ ਇਹ ਸੂਈ ਹੈ ਇਸ ਟਾਈਪ ਦੇ ਨਾਲ ਲੈ ਕੇ ਜਿਹੜਾ ਆਪਣਾ ਇਹ ਦੂਜਾ ਵਾਲਾ ਇਹਦੇ ਵਿੱਚ ਦੀ ਟਪਾ ਕੇ ਫੇਰ ਨੀਚੇ ਨੂੰ ਕੱਢਣੀ ਹੈ, ਫਿਰ ਜਿਹੜੀ ਇਹ ਪਾਈਪ ਆ ਉਹ ਆਟੋਮੈਟਿਕ ਦੋਨੇ ਜੁਆਇੰਟ ਹੋ ਜਾਂਦੀਆਂ ਨੇ। ਲਾਈਕ ਕਰਤਾ ਜੀ, ਓਕੇ ਜੀ। ਦੇਖੋ ਜੀ ਇਸ ਟਾਈਪ ਦੇ ਨਾਲ, ਤੇ ਹੁਣ ਆਪਾਂ ਇਹਨੂੰ ਐਵੇਂ ਰਾਊਂਡ ਅਪ ਕਰ ਲਾਂਗੇ, ਇਹਦੀ ਸਾਈਡ ਚੇਂਜ ਕਰ ਦਿੰਦੇ ਆ। ਮੈਨੂੰ ਵੀਡੀਓ ਦੱਸ ਦਿਓ ਜੀ ਵੀ ਕਲੀਅਰ ਆ ਰਹੀ ਹੈ। ਲਾਈਵ ਨੂੰ ਲਾਈਕ ਕਰ ਦਿਓ ਜੀ, ਲਾਈਕ ਨਹੀਂ ਹੋ ਰਿਹਾ ਲਾਈਵ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਆਹ ਜੋ ਮੋਤੀ ਵੀ ਲਗਾ ਕੇ ਦਿਖਾਵਾਂਗੇ ਵੀ ਕਿਸ ਟਾਈਪ ਦੇ ਨਾਲ ਲੱਗਣਗੇ। ਠੀਕ ਹੈ ਜੀ। ਜਦੋਂ ਆਪਣਾ ਇਹ ਧਾਗਾ ਘੱਟ ਰਹੇ ਜੇ ਤਾਂ ਤੁਸੀਂ ਇਹ ਧਾਗਾ ਪਹਿਲਾਂ ਨੀਚੇ ਗੱਠ ਦੇ ਕੇ ਜੀ ਫਿਰ ਤੁਸੀਂ ਧਾਗਾ ਅਲੱਗ ਤੋਂ ਹੀ ਐਡ ਕਰਨਾ, ਇਹਦੇ ਨਾਲ ਜੁਆਇੰਟ ਨਹੀਂ ਕਰਨਾ, ਤਾਂ ਕਿ ਜੇ ਕਈ ਵਾਰ ਆਪਣਾ ਧਾਗਾ ਕੋਈ ਟੁੱਟਦਾ ਵੀ ਹੈ ਤਾਂ ਪਿਛਲਾ ਵਰਕ ਹੈ ਜਿਹੜਾ ਉਹਨੂੰ ਕੋਈ ਦਿੱਕਤ ਨਾ ਆਵੇ। ਠੀਕ ਹੈ ਜੀ। ਜਿਵੇਂ ਹੁਣ ਆਪਾਂ ਇੱਥੇ ਐਡ ਕਰਾਂਗੇ ਧਾਗਾ ਤਾਂ ਇੱਥੇ ਆਪਾਂ ਨੀਚੇ ਗੱਠ ਦੇਵਾਂਗੇ। ਕਮੈਂਟ ਕਰਦੇ ਜਾਓ ਜੀ, ਆਪਾਂ ਹਰ ਇੱਕ ਕਮੈਂਟ ਦਾ ਜਵਾਬ ਦੇ ਰਹੇ ਹਾਂਗੇ। ਤੇ ਲਾਈਵ ਨੂੰ ਲਾਈਕ ਵੀ ਕਰਦੇ ਜਾਓ ਜੀ। ਤੇ ਇਹ ਵਾਲਾ ਵਰਕ ਹੈ ਨਾ ਜੀ ਜਿਹੜਾ ਇਹ ਸਟੈਂਡ ਦੇ ਉੱਪਰ ਹੀ ਸਹੀ ਰਹਿੰਦਾ ਹੈਗਾ। ਲਓ ਜੀ, ਇੱਕ ਮਿੰਟ ਆਪਾਂ ਗੱਠ ਦੇ ਲਈਏ। ਤੇ ਤੁਸੀਂ ਲਾਈਵ ਦੇ ਵਿੱਚ ਬਣੇ ਰਹੋ ਜੀ। ਜਿੰਨਾ ਭੈਣਾਂ ਨੇ ਜੋ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਹੋ। ਭੈਣੇ ਮੈਂ ਸਾਰੀ ਮੈਂ ਤੁਹਾਡੀਆਂ ਸਾਰੀ ਵੀਡੀਓਜ਼ ਦੇਖੀ, ਸਬਸਕ੍ਰਾਈਬ ਵੀ ਕੀਤਾ ਹੋਇਆ, ਕਮੈਂਟ ਵੀ ਕਰਦੀ ਹਾਂ, ਬਹੁਤ ਵਧੀਆ ਵੀਡੀਓ ਲੱਗਦੀ ਤੁਹਾਡੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। Thank you ਭੈਣੇ, ਬਹੁਤ ਬਹੁਤ thank you ਤੁਹਾਡਾ ਸਭ ਦਾ। ਇੱਕ ਨਾ ਜੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਪਲੀਜ਼ ਵੀਡੀਓ ਨੂੰ ਨਾ ਸਕਿੱਪ ਨਾ ਕਰਿਆ ਕਰੋ ਜੀ ਬਿਲਕੁਲ ਵੀ, ਕਿਉਂਕਿ ਪਤਾ ਕੀ ਹੈ, ਮੈਂ ਵੀਡੀਓ ਦੇ ਨੋਰਮਲੀ ਸੂਟਾਂ ਦਾ ਪ੍ਰਾਈਜ਼ ਹੈ ਜਿਹੜਾ ਉਹ ਵਿੱਚ ਦੱਸ ਦਿੰਦੀ ਹੁੰਦੀ ਹਾਂ। ਇਸ ਕਰਕੇ ਨਾ ਕਈ ਵਾਰ ਸੈਂਟਰ ਦੇ ਵਿੱਚ ਵੀ ਦੱਸਿਆ ਹੁੰਦਾ, ਕਈ ਵਾਰ ਲਾਸਟ 'ਤੇ ਵੀ ਦੱਸਿਆ ਹੁੰਦਾ, ਜਿਵੇਂ ਕੋਈ ਮਟੀਰੀਅਲ ਹੈ, ਕੋਈ ਜ਼ਰੂਰੀ ਗੱਲ ਹੈ, ਉਹ ਮੈਂ ਕਹਿੰਦੀ ਹੁੰਦੀ ਵੀ ਮੈਂ ਲਾਸਟ 'ਤੇ ਦੱਸੂੰਗੀ, ਤਾਂ ਤੁਸੀਂ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਠੀਕ ਹੈ ਜੀ। ਜੇ ਤੁਹਾਨੂੰ ਕੁਛ ਨਹੀਂ ਸਮਝ ਆ ਰਿਹਾ, ਕੁਛ ਤੁਸੀਂ ਕੁਛ ਦੁਬਾਰਾ ਸਿੱਖਣਾ ਤਾਂ ਬੈਕ ਸਕਿੱਪ ਕਰਕੇ ਤੁਸੀਂ ਦੇਖ ਸਕਦੇ ਹੋ।
ਤੇ ਜਿਹੜੇ ਇਹ ਸੂਟ ਹੈਗਾ, ਇਹ ਆਪਾਂ ਮੈਰਿਜ ਵਾਸਤੇ ਰੈਡੀ ਕਰ ਰਹੇ ਹਾਂ ਜੀ ਸਾਰੇ ਸੂਟ। ਤੁਹਾਨੂੰ ਉੱਥੇ ਵੀ ਪਾ ਕੇ ਵੀ ਸਾਰੇ ਆਪਾਂ ਵੀਡੀਓ ਵਗੈਰਾ ਸ਼ੇਅਰ ਕਰਾਂਗੇ। ਇਸ ਟਾਈਪ ਨਾਲ ਪਹਿਲਾਂ ਆਪਾਂ ਗੱਠ ਦਿੱਤੀ ਹੈ ਜੀ, ਹੁਣ ਆਪਾਂ ਸੂਈ ਦੇ ਵਿੱਚ ਪਾਵਾਂਗੇ ਆਪਣਾ ਥ੍ਰੈਡ। ਤੇ ਇਹ ਮੈਂ ਨਾ ਸੂਟ ਨਾਲ ਦੀ ਰੀਲ ਦੇ ਨਾਲ ਹੀ ਵਰਕ ਕਰ ਰਹੀ ਹਾਂ। ਠੀਕ ਹੈ ਜੀ। ਸਾਰਾ ਸੂਟ ਦੇ ਉੱਪਰ ਵਰਕ ਮੈਂ ਜਿਹੜਾ ਇਹ ਸੂਟ ਨਾਲ ਦੀ ਰੀਲ ਹੈ ਇਹਦੇ ਨਾਲ ਹੀ ਕੀਤਾ ਹੋਇਆ, ਚੌਰੇ ਮਤਲਬ ਡਬਲ ਧਾਗੇ ਦੇ ਨਾਲ ਕੀਤਾ ਹੈਗਾ। ਠੀਕ ਹੈ ਜੀ, ਲਾਈਵ ਨੂੰ ਲਾਈਕ ਕਰ ਦਿਓ ਜੀ। ਧਾਗਾ ਤੁਸੀਂ ਤੁਹਾਡੇ ਅਕੋਰਡਿੰਗ ਪਾ ਲੈਣਾ। ਜੇ ਤੁਸੀਂ ਵੱਡੇ ਧਾਗੇ ਨੂੰ ਸਾਂਭ ਸਕਦੇ ਹੋ, ਤੁਸੀਂ ਵੱਡਾ ਵੀ ਪਾ ਸਕਦੇ ਹੋ, ਨਹੀਂ ਫਿਰ ਤੁਸੀਂ ਛੋਟਾ ਧਾਗਾ ਵੀ ਪਾ ਸਕਦੇ ਹੋ। ਠੀਕ ਹੈ ਜੀ। ਲਾਈਵ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਦੂਜੇ ਜਾਣੇ ਵੀ ਤੁਹਾਡੇ ਤੋਂ ਸਿੱਖ ਸਕਣ। ਤੁਸੀਂ ਆਪਣੀ ਫਰੈਂਡਸ ਵਗੈਰਾ ਨੂੰ, ਸਿਸਟਰ ਨੂੰ ਸ਼ੇਅਰ ਕਰ ਸਕਦੇ ਹੋ। ਠੀਕ ਹੈ ਜੀ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਦੇਖੋ, ਇਸ ਟਾਈਪ ਦੇ ਨਾਲ ਜਿਹੜਾ ਇਹ ਵਰਕ ਹੈ ਉਹ ਕੀਤਾ ਜਾਂਦਾ। ਹੁਣ ਤਾਂ ਆਪਾਂ ਨੂੰ ਲਾਈਵ ਦਾ ਵੀ ਰਿਸਪੌਂਸ ਬਹੁਤ ਵਧੀਆ ਮਿਲਣ ਲੱਗ ਗਿਆ ਤੁਹਾਡੇ ਤੋਂ, ਪਹਿਲਾਂ ਵੀਡੀਓ ਦਾ ਵੀ ਬਹੁਤ। ਤੇ ਇੱਕ ਆਪਾਂ ਛਿੰਦੀ ਬੂਟੀ ਦੀ ਵੀਡੀਓ ਵੀ ਸਿਖਿਆ, ਸੌਰੀ, ਛਿੰਦੀ ਬੂਟੀ ਵਾਲੀ ਲਾਈਨ ਸਿਖਾਈ ਹੈ ਜੀ। ਤੇ ਜਿਨ੍ਹਾਂ ਭੈਣਾਂ ਨੇ ਛਿੰਦੀ ਬੂਟੀ ਸਿੱਖਣੀ ਹੈ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋਗੇ। ਜਿਨ੍ਹਾਂ ਭੈਣਾਂ ਨੇ ਨੀਡਲ ਵਰਕ ਸਿੱਖਣਾ ਹੈਗਾ, ਤਾਂ ਉਹਦੀਆਂ ਵੀਡੀਓਜ਼ ਵੀ ਮੈਂ ਪਾਈਆਂ ਹੋਈਆਂ ਨੇ। ਥੰਬਨੇਲ ਦੇ ਵਿੱਚ ਤੁਹਾਨੂੰ ਲਿਖਿਆ ਮਿਲੂਗਾ, ਆਓ ਫੁੱਲ ਪਾਉਣੇ ਸਿੱਖੀਏ। ਉਹਦੇ ਵਿੱਚ ਤੁਹਾਨੂੰ ਸਾਰਾ ਵਰਕ ਸਿਖਾਇਆ ਗਿਆ ਜੀ। ਤੁਸੀਂ ਉਹ ਵੀਡੀਓ ਜਾ ਕੇ ਦੇਖ ਕੇ ਸਿੱਖ ਸਕਦੇ ਹੋ। ਲਾਈਵ ਨੂੰ ਲਾਈਕ ਕਰ ਦਿਓ ਜੀ। ਸੁਖਪ੍ਰੀਤ ਕੌਰ, ਹੈਲੋ ਹੈਲੋ ਜੀ, ਕਿੱਥੋਂ ਐਡ ਹੋਏ ਹੋ ਜੀ? ਲਾਈਵ ਨੂੰ ਲਾਈਕ ਕਰ ਦਿਓ ਜੀ। ਸੁਖਪ੍ਰੀਤ ਕੌਰ ਕੈਨੇਡਾ, ਜਿਨ੍ਹਾਂ ਨੇ ਤੁਹਾਡੇ ਤੋਂ ਸੂਟ, ਅੱਛਾ ਅੱਛਾ, ਓਕੇ ਓਕੇ ਦੀਦੀ, ਠੀਕ ਹੈ ਜੀ। ਹੋਰ ਦੱਸੋ ਦੀਦੀ, ਕੀ ਹਾਲ ਚਾਲ ਨੇ? ਚਾਰ ਵੱਜ ਰਹੇ ਸੀ ਸਵੇਰੇ। ਵਧੀਆ, ਓਕੇ ਜੀ। ਸੂਟ ਪਸੰਦ ਆ ਗਏ ਦੀਦੀ ਤੁਹਾਨੂੰ? ਤੇ ਬਹੁਤ ਬਹੁਤ thank you live ਦੇ ਵਿੱਚ ਐਡ ਹੋਣ ਲਈ। ਹਾਂਜੀ, ਓਕੇ ਦੀਦੀ ਜੀ।
ਨਾ ਸਵੇਰੇ ਹੀ ਆਏ ਸੀ, ਕਿਹੜਾ ਚਾਰ ਵਜੇ ਆਇਆ ਸੀਗਾ। ਲਾਈਵ ਨੂੰ ਲਾਈਕ ਕਰ ਦਿਓ ਜੀ। ਸਾਰਿਆਂ ਨੂੰ ਸਹੀ ਸਮਝ ਆ ਰਿਹਾ ਜੀ ਵਰਕ ਦਾ? ਲਾਈਵ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। ਤੇ ਇਸ ਟਾਈਪ ਦੇ ਨਾਲ ਨਾ ਤੁਸੀਂ ਪਲੀਜ਼ ਇਹਨੂੰ ਐਵੇਂ ਦੱਬ ਜ਼ਰੂਰ ਲਿਆ ਕਰਿਓ। ਵੈਸੇ ਤਾਂ ਸਹੀ ਰਹਿੰਦਾ ਜੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਬਟ ਫਿਰ ਵੀ ਦੂਰੀ ਵਾਰ ਫਿਰ ਇਹ ਹੋਰ ਵੀ ਜ਼ਿਆਦਾ ਸਫਾਈ ਦੇ ਵਿੱਚ ਸਟ੍ਰੇਟ ਲਾਈਨ ਹੈ ਜਿਹੜੀ ਉਹ ਬਣ ਜਾਂਦੀ ਹੈ। ਲਾਈਵ ਨੂੰ ਲਾਈਕ ਕਰ ਦਿਓ ਜੀ। ਸਹੀ ਸਮਝ ਆ ਰਿਹਾ ਸਾਰਿਆਂ ਨੂੰ? ਆਡੀਓ ਵੀਡੀਓ ਕਲੀਅਰ ਹੈਗੀ ਹੈ ਜੀ? ਆ ਦੇਖੋ, ਹੁਣ ਆਪਾਂ ਇੱਥੋਂ ਹੁਣ ਆਪਾਂ ਲਾਵਾਂਗੇ ਜੀ ਇਹਦੇ ਉੱਪਰ ਜਿਉ ਮੋਤੀ। ਇਹਨਾਂ ਨੂੰ ਕਹਿੰਦੇ ਨੇ ਜੀ ਜਿਉ ਮੋਤੀ। ਇਹ ਇੱਕ ਤਾਂ ਤਿੰਨ ਰੁਪਏ ਲੜੀ ਆਉਂਦੀ ਹੈ, ਇੱਕ ਪੰਜ ਰੁਪਏ ਲੜੀ ਆਉਂਦੀ ਹੈ। ਇਹ ਆਪਾਂ ਨੇ ਲੈਤੀ ਹੋਈ ਜਿਹੜੀ ਪੰਜ ਰੁਪਏ ਲੜੀ ਹੈ, ਤੇ ਇਹਨਾਂ ਦਾ ਸਾਈਜ਼ ਦਾ ਫਰਕ ਹੈ ਜੀ ਖੁਦ ਆਪਸ ਦੇ ਵਿੱਚ। ਇਸ ਟਾਈਪ ਦੇ ਨਾਲ ਆਪਾਂ ਪਾਵਾਂਗੇ ਜਿਉ ਮੋਤੀ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਸਿੱਪੀ। ਇਸ ਟਾਈਪ ਦੇ ਨਾਲ ਤੁਸੀਂ ਬਾਕਸ ਦੇ ਵਿੱਚ ਸਮਾਨ ਹੈ ਜਿਹੜਾ ਉਹ ਪਾ ਲੈਣਾ ਹੈਗਾ, ਫਿਰ ਜਿਹੜਾ ਸਹੀ ਇਕੁਅਲ ਟਾਈਮ ਤੇ ਤੁਹਾਡਾ ਛੇ ਛੇਤੀ ਲੱਗੀ ਜਾਊਗਾ। ਲਾਈਵ ਨੂੰ ਲਾਈਕ ਕਰ ਦਿਆ ਕਰੋ ਜੀ, ਬਿਨਾਂ ਕਹੇ ਹੀ ਲਾਈਵ ਨੂੰ ਲਾਈਕ ਕਰ ਦਿਆ ਕਰੋ ਪਲੀਜ਼। ਫਿਰ ਨਹੀਂ ਫਿਰ ਮੈਨੂੰ ਇੱਧਰ ਬਾਰ-ਬਾਰ ਦੇਖਣਾ ਪੈਂਦਾ ਵੀ ਲਾਈਵ ਲਾਈਕ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਸ ਕਰਕੇ ਤੁਸੀਂ ਖੁਦ ਹੀ ਲਾਈਵ ਨੂੰ ਲਾਈਕ ਕਰ ਦਿਆ ਕਰੋ ਜੀ। ਆ ਦੇਖੋ, ਪਹਿਲਾਂ ਆਪਾਂ ਨੇ ਜਿਉ ਮੋਤੀ ਪਾਇਆ, ਠੀਕ ਹੈ ਜੀ। ਫਿਰ ਹੁਣ ਆਪਾਂ ਇੱਧਰਲੀ ਸਾਈਡ ਤੇ ਲਗਾਵਾਂਗੇ। ਆ ਦੇਖੋ, ਇਸ ਟਾਈਪ ਦੇ ਨਾਲ ਜਿਉ ਮੋਤੀ ਪਾ ਕੇ ਇੱਥੇ ਆਪਾਂ ਨੀਚੇ ਵੱਲ ਨੂੰ ਦੱਬ ਲੈਣਾ। ਦੇਖੋ, ਇਸ ਟਾਈਪ ਦੇ ਨਾਲ ਹਾਂ ਫਲਾਵਰ ਬਣ ਗਿਆ ਜੀ। ਫਿਰ ਆਪਾਂ ਸੈਂਟਰ ਵਾਲਾ ਫਲਾਵਰ ਬਣਾਵਾਂਗੇ, ਸੈਂਟਰ ਤੇ ਜਿਉ ਮੋਤੀ ਲਗਾਵਾਂਗੇ, ਕਹਿਣ ਦਾ ਮਤਲਬ। ਆ ਦੇਖੋ, ਇਹ ਆਪਣਾ ਐਸਟੀਮੇਟ ਜਿਹਾ ਲੱਗ ਜਾਂਦਾ ਵੀ ਕਿੰਨਾ ਕੁ ਉੱਪਰ ਆਊਗਾ ਆਪਣਾ।
ਤੇ ਹੁਣ ਆਪਾਂ ਨਾ ਇੱਥੇ ਆਊਗਾ ਜੀ ਸੈਕਿੰਡ ਵਾਲਾ। ਡੈਡੀ, ਇੱਕ ਅਸੀਂ ਸ਼ਾਲ ਥੋੜ੍ਹਾ ਜਿਹਾ। ਲਾਈਵ ਨੂੰ ਲਾਈਕ ਕਰ ਦਿਓ ਜੀ। ਨੀਚੋਂ ਸ਼ਾਲ ਕੱਸਣਾ ਤੈਨੂੰ ਸੁਣਦਾ ਤੂੰ ਹੈ?
ਹੂੰ। ਹੂੰ।
ਮੇਰਾ ਦੂਜਾ ਫੋਨ ਅਟੈਚ ਹੋ ਰਿਹਾ ਹੁਣ। ਲਾਈਵ ਨੂੰ ਲਾਈਕ ਕਰ ਦਿਓ ਜੀ। ਆ ਦੇਖੋ, ਇਸ ਟਾਈਪ ਦੇ ਨਾਲ।
ਹਾਂ, ਇੱਧਰ ਬਾਅਦ ਬਾਅਦ ਆ।
ਹੂੰ ਸ਼ਾਲ ਆ ਕਸੀ ਨੈਡੀ, ਸ਼ਾਲ ਇੱਟ ਨਾਲ। ਆਹ ਸ਼ਾਲ ਨੂੰ ਅੱਗੇ ਨੂੰ ਕਸੀ।
ਯਾ।
ਦੂਜੇ ਨੂੰ।
ਯਾ।
ਹਾਂ, ਉਧਰ ਇੱਟ ਨਾਲ।
ਹਾਂ।
ਐ ਸਿੱਧਾ ਜਿਹਾ ਕਰਦੇ ਆ, ਦੇਖੋ, ਐ ਪਿੱਛੇ ਨੂੰ ਕਰਦੇ ਹੋਰ। ਹਾਂ, ਮੇਜ਼ ਨੂੰ ਪਿੱਛੇ ਨੂੰ ਲੈ ਜਾ। ਬਸ ਸਹੀ ਹੈ। ਹਾਂਜੀ, ਹੁਣ ਸਹੀ ਦਿਖ ਰਿਹਾ ਜੀ ਸਾਰਿਆਂ ਨੂੰ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੀ ਜਾਓ ਵੀ ਤੁਹਾਨੂੰ ਸਹੀ ਸਮਝ ਆ ਰਿਹਾ ਜੀ, ਨਹੀਂ ਫਿਰ ਆਪਾਂ ਹੋਰ ਤਰੀਕੇ ਦੇ ਨਾਲ ਤੁਹਾਨੂੰ ਇਹ ਦੱਸ ਦਾਂਗੇ। ਜੇ ਤਾਂ ਤੁਹਾਨੂੰ ਸਮਝ ਆ ਰਿਹਾ ਤਾਂ ਤਾਂ ਵੈਲ ਡਨ ਜੀ। ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਜਾਂ ਕੋਈ ਵੀਡੀਓ ਕੁਆਲਿਟੀ ਦੇ ਵਿੱਚ ਫਰਕ ਆ ਰਿਹਾ, ਤਾਂ ਤੁਸੀਂ ਮੈਨੂੰ ਉਸ ਅਕੋਰਡਿੰਗ ਵੀ ਦੱਸ ਦਿਓ। ਹੁਣ ਥੋੜ੍ਹਾ ਜਿਹਾ ਵੀਡੀਓ ਐਡਿਟ ਕਰਨ ਦਾ ਟਾਈਮ ਨਹੀਂ ਬਚਦਾ ਜੀ, ਕਿਉਂਕਿ ਸੂਟ ਕਾਫੀ ਪਏ ਨੇ ਰੈਡੀ ਕਰਨ ਵਾਲੇ। ਇਸ ਕਰਕੇ ਮੈਂ ਸੋਚਿਆ ਚਲੋ ਲਾਈਵ ਹੋ ਕੇ ਆਪਾਂ ਤੁਹਾਨੂੰ ਦੱਸ ਵੀ ਦਿੰਦੇ ਹਾਂ, ਨਾਲੇ ਵੀਡੀਓ ਅਪਲੋਡ ਕਰ ਦਾਂਗੇ। ਲਾਈਵ ਨੂੰ ਲਾਈਕ ਕਰ ਦਿਓ ਜੀ। ਤੇ ਤੁਹਾਨੂੰ ਸਮਝ ਆ ਰਿਹਾ, ਤੁਸੀਂ ਮੈਨੂੰ ਇਹ ਚੀਜ਼ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਬਸ ਆਪਾਂ ਪੰਜ ਦਸ ਕੁ ਮਿੰਟ ਲਾਈਵ ਹੋਰ ਐਡ ਹੋਵਾਂਗੇ ਜੀ। ਜਿਨ੍ਹਾਂ ਨੇ ਕੋਈ ਵੀ ਵਰਕ ਸਿੱਖਣਾ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਮੈਂ ਤੁਹਾਨੂੰ ਉਹੀ ਉਵੇਂ ਦਾ ਹੀ ਵਰਕ ਹੈ ਜਿਹੜਾ ਆਪਾਂ ਤੁਹਾਨੂੰ ਦੱਸ ਦੇਵਾਂਗੇ ਜੀ। ਬਟ ਕਮੈਂਟ ਬਾਕਸ ਦੇ ਵਿੱਚ ਰਿਪਲਾਈ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਆਡੀਓ ਕਲੀਅਰ ਆ ਰਹੀ ਹੈ ਜੀ। Welcome to journal. Hey Siri, please close all the window working. Live ਨੂੰ ਲਾਈਕ ਕਰ ਦਿਓ ਜੀ। ਤੇ ਅੱਜ ਤੁਹਾਨੂੰ ਆਪਾਂ ਵਰਕ ਇਹ ਵਾਲਾ ਸਿਖਾਇਆ, ਕੱਲ੍ਹ ਨੂੰ ਆਪਾਂ ਤੁਹਾਨੂੰ ਕੋਈ ਹੋਰ ਦੱਸਾਂਗੇ ਹੈਂਡ ਵਰਕ ਵਾਲੇ। ਲਾਈਵ ਨੂੰ ਲਾਈਕ ਕਰ ਦਿਓ ਜੀ, ਲਾਈਵ ਨੂੰ ਸ਼ੇਅਰ ਵੀ ਕਰ ਦਿਓ। ਦੇਖਦੇ ਹਾਂ ਜੀ ਤੁਸੀਂ ਵੀਹ ਲਾਈਕ ਕਦੋਂ ਤੱਕ ਕੰਪਲੀਟ ਕਰਦੇ ਹੋ। ਵੀਹ ਲਾਈਕਸ ਕੰਪਲੀਟ ਕਰਨੇ ਨੇ ਤੁਸੀਂ ਨਾ। ਜਿਹੜੀ ਆਪਣੀ ਸਿੱਪੀ ਹੈਗੀ, ਉਹਨੂੰ ਸੂਟ ਦੇ ਉੱਪਰ ਹੀ ਪਾਸ ਇਸ ਟਾਈਪ ਨਾਲ ਥੋੜ੍ਹਾ ਸਪਰੈਡ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਹਾਂਜੀ, ਆਡੀਓ ਵੀਡੀਓ ਵਧੀਆ ਕਲੀਅਰ ਆ ਰਹੀ ਹੈ। ਓਕੇ ਜੀ। ਦੇਖੋ ਜੀ, ਹੁਣ ਆਪਾਂ ਇੱਥੇ ਬਣਾਵਾਂਗੇ ਇਹ ਵਾਲੀ ਇਸ ਟਾਈਪ ਦੇ ਨਾਲ, ਫਿਰ ਨਾ ਈਜ਼ੀਲੀ ਹੋ ਜਾਂਦਾ ਐਵੇਂ ਇੱਥੇ ਆਪਣੀ ਜਿਹੜੀ ਸਿੱਪੀ ਉਹ ਆਪਣੇ ਤੋਂ ਸੂਈ 'ਚ ਪੈ ਜਾਂਦੀ ਹੈ। ਠੀਕ ਹੈ ਜੀ। ਇੱਥੇ ਮੇਰੇ ਨਿਸ਼ਾਨੀਆਂ ਪਹਿਲਾਂ ਹੀ ਲੱਗੀਆਂ ਹੋਈਆਂ ਨੇ ਜੀ। ਐਕਚੁਅਲੀ ਮੇਰੇ ਤੋਂ ਨਾ ਇਹ ਥੋੜ੍ਹੀ ਜਿਹੀ ਸ਼ਰਟ ਦੀ ਲੈਂਥ ਹੈ ਜਿਹੜੀ ਉਹ ਜ਼ਿਆਦਾ ਹੋ ਗਈ ਸੀ, ਇਸ ਕਰਕੇ ਮੈਂ ਇਹ ਵਾਲੀ ਲਾਈਨ ਹੈ ਜਿਹੜੀ ਉਹ ਦੁਬਾਰਾ ਅਪਲਾਈ ਕਰ ਰਹੀ ਹਾਂ। ਲੋ ਜੀ, ਆਪਾਂ ਬਸ ਪੰਜ ਕੁ ਮਿੰਟ ਲਾਈਵ ਹੋਰ ਰਵਾਂਗੇ, ਫਿਰ ਆਪਾਂ ਲਾਈਵ ਨੂੰ ਆਫ ਕਰਾਂਗੇ। ਲਾਈਵ ਨੂੰ ਲਾਈਕ ਕਰ ਦਿਓ ਜੀ ਤੇ ਆਪਣੇ ਲਾਈਵ ਦੇ ਵਿੱਚ ਤੁਸੀਂ ਸੁਪਰ thanks ਦਾ ਆਪਸ਼ਨ ਯੂਜ਼ ਕਰ ਸਕਦੇ ਹੋ, ਸੁਪਰ ਚੈਟ ਦਾ ਆਪਸ਼ਨ ਵੀ ਯੂਜ਼ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਿਛਲੀ ਵਾਰ ਆਪਾਂ ਨੂੰ ਦੀਪ ਵਿਦ ਕਸ਼ਮੀਰ ਉਹਨਾਂ ਨੇ ਸੁਪਰ thanks send ਕੀਤਾ ਸੀਗਾ ਜੀ, ਬਹੁਤ ਬਹੁਤ thank you. ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ।